ਆਹ ਸਾਰੇ ਬੱਚੇ ਪੜ੍ਹਨ ਵਾਲੇ ਬੇਟਾ ਤੁਸੀਂ ਕਿੱਥੇ ਪੜ੍ਹਦੇ ਜੇ? ਕਿੱਥੇ ਪੜ੍ਹਦੇ ਜੇ? ਇਹ ਸਾਰੇ ਬੱਚੇ ਡੀਏਵੀ ਪੜ੍ਹਦੇ ਆ ਔਰ ਇਹਨਾਂ ਦੇ ਮਾਤਾ ਪਿਤਾ ਜਿਹੜੇ ਆ ਉਹ ਕਿਰਤ ਕਮਾਈ ਕਰਦੇ, ਮਜ਼ਦੂਰੀ ਕਰਦੇ ਆ ਔਰ ਇਹ ਚੰਗੇ ਲੋਕ ਨੇ। ਚੰਗੇ ਲੋਕਾਂ ਦੀ ਮੈਂ ਸ਼ਲਾਘਾ ਕਰੂੰ ਔਰ ਨਾਲ ਹੀ ਤੁਹਾਨੂੰ ਮਾੜੇ ਲੋਕ ਵੀ ਵਿਖਾਉਣਾ ਜਿਹੜੇ ਛੋਟੇ ਛੋਟੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਨੇ। ਸਿਟੀ ਬੱਸਾਂ ਜਿਹੜੀਆਂ ਚੱਲਦੀਆਂ, ਇਹਨਾਂ ਚੋਂ ਇਹਨਾਂ ਨੇ ਕਈ ਵਾਰੀ ਬੈਟਰੇ ਚੋਰੀ ਕੀਤੇ ਆ, ਕਈ ਵਾਰੀ ਪੁਲਿਸ ਨੂੰ ਫੜਾਏ ਆ ਔਰ ਛਡਾ ਦਿੱਤਾ। ਔਰ ਕਿੱਥੋਂ ਤੱਕ ਜਾਈਦੇ, ਸਰਕਾਰ ਦੀ ਬੱਤੀ ਚੋਰੀ ਹੋ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਆਪਾਂ ਖੜੇ ਆ ਜਿੱਥੇ ਬੀਆਰਟੀਸੀ ਦਾ ਪ੍ਰੋਜੈਕਟ ਆ ਅੰਮ੍ਰਿਤਸਰ ਸਿਟੀ ਬੱਸਾਂ ਦਾ। ਆਹ ਆਲੇ ਦੁਆਲੇ ਵਿਖਾ ਦਿਓ, ਇਹ ਸਾਰੀਆਂ ਝੁੱਗੀਆਂ ਨੇ ਤੇ ਛੋਟੇ ਛੋਟੇ ਬੱਚੇ ਵਿਖਾ ਦਿਓ। ਇਹ ਜਿੰਨੇ ਤੁਸੀਂ ਬੱਚੇ ਵੇਖ ਰਹੇ ਹੋ, ਆਲੇ ਦੁਆਲੇ ਘੁਮਾ ਦਿਓ ਕੈਮਰਾ। ਇਹ ਸਾਰੇ ਬੱਚੇ ਮਾੜੇ ਨਹੀਂ ਆ, ਚੰਗੇ ਬੱਚੇ ਵੀ ਨੇ ਔਰ ਚੰਗੇ ਲੋਕ ਵੀ ਰਹਿੰਦੇ ਇੱਥੇ। ਇਸ ਬੰਨੇ ਜਿਹੜੇ ਰਹਿੰਦੇ ਆ, ਇਹ ਲੋਕ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਨੇ ਔਰ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਨੇ। ਅਸੀਂ ਇਹਨਾਂ ਨੂੰ ਮਾੜਾ ਨਹੀਂ ਕਹਿਣਾ। ਗਾਲਲੇ ਬੰਨੇ ਆ ਸਾਰੇ ਬੱਚੇ ਪੜ੍ਹਨ ਵਾਲੇ ਬੇਟਾ ਤੁਸੀਂ ਕਿੱਥੇ ਪੜ੍ਹਦੇ ਜੇ? ਕਿੱਥੇ ਪੜ੍ਹਦੇ ਜੇ? ਇਹ ਸਾਰੇ ਬੱਚੇ ਡੀਏਵੀ ਪੜ੍ਹਦੇ ਆ ਔਰ ਇਹਨਾਂ ਦੇ ਮਾਤਾ ਪਿਤਾ ਜਿਹੜੇ ਆ ਉਹ ਕਿਰਤ ਕਮਾਈ ਕਰਦੇ, ਮਜ਼ਦੂਰੀ ਕਰਦੇ ਆ ਔਰ ਇਹ ਚੰਗੇ ਲੋਕ ਨੇ। ਚੰਗੇ ਲੋਕਾਂ ਦੀ ਮੈਂ ਸ਼ਲਾਘਾ ਕਰੂੰ ਔਰ ਨਾਲ ਹੀ ਤੁਹਾਨੂੰ ਮਾੜੇ ਲੋਕ ਵੀ ਵਿਖਾਉਣਾ ਜਿਹੜੇ ਛੋਟੇ ਛੋਟੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਨੇ। ਸੋ ਨਾਲ ਹੀ ਇੱਥੇ ਸਿਟੀ ਬੱਸਾਂ ਜਿਹੜੀਆਂ ਚੱਲਦੀਆਂ, ਇਹਨਾਂ ਚੋਂ ਇਹਨਾਂ ਨੇ ਕਈ ਵਾਰੀ ਬੈਟਰੇ ਚੋਰੀ ਕੀਤੇ ਆ, ਕਈ ਵਾਰੀ ਪੁਲਿਸ ਨੂੰ ਫੜਾਏ ਆ ਔਰ ਛਡਾ ਦਿੱਤਾ। ਔਰ ਕਿੱਥੋਂ ਤੱਕ ਜਾਈਦੇ, ਸਰਕਾਰ ਦੀ ਬੱਤੀ ਚੋਰੀ ਹੋ ਰਹੀ ਆ। ਡਿਸ਼ਾਂ ਜਿਹੜੀਆਂ ਲਾਈਆਂ ਵਾ, ਕੂਲਰ ਲਾਏ ਆ, ਉਹ ਭਾਜੀ ਮੜਾਇਆ ਨਾਲ। ਔਰ ਤੁਹਾਨੂੰ ਵਿਖਾਉਣਾ ਕਿੰਨਾ ਮਾਸਟਰ ਮਾਈਂਡ ਕਿੰਨੇ ਆ। ਮਾਸਟਰ ਮਾਈਂਡ ਇੰਨੇ ਕਿਹਾ ਕਿ ਦੂਰ ਦੂਰ ਤੱਕ ਜੇ ਤੁਹਾਨੂੰ ਮੈਂ ਕਹਾਂ ਕਿ ਇਹਨਾਂ ਦਾ ਇੰਨਾ ਕੁ ਦਿਮਾਗ ਆ, ਆ ਵਿੱਚੋਂ ਫਰਸ਼ ਤੋੜ ਤੋੜ ਕੇ ਇੰਨੀ ਬਰੀਕੀ ਨਾਲ ਤਾਰਾਂ ਪਾਈਆਂ ਕਿ ਕੋਈ ਲੱਭ ਨਹੀਂ ਸਕਦਾ। ਤੇ ਨਾਲ ਨਾਲ ਤੁਹਾਨੂੰ ਮੈਂ ਡਿਸ਼ਾਂ ਵਿਖਾਊਂਗਾ। ਹੈਂ? ਕੋਈ ਪ੍ਰਧਾਨ ਵੀ ਇਹਨਾਂ ਦਾ ਦੱਸਿਆ ਜਾ ਰਿਹਾ ਜਿਹੜਾ ਕੋਈ ਨਹੀਂ ਲੋੜ, ਉਹ ਵੀ ਦੱਸਾਂਗੇ, ਸਾਰਾ ਅਸੀਂ ਲਿਆਵਾਂਗੇ ਸਾਹਮਣੇ। ਇਹਨਾਂ ਦੀਆਂ ਵੋਟਾਂ ਬਣਾਉਣ ਦੇ ਚੱਕਰ 'ਚ ਕਈ ਇੱਥੇ ਆਣ ਕੇ ਸਰਕਾਰੀ ਜਗ੍ਹਾ ਮੱਲ ਕੇ ਬੈਠੇ ਆ। ਔਰ ਮੈਂ ਇਹ ਸਾਰਾ ਕੁਝ ਤੁਹਾਨੂੰ ਦਿਖਾ ਦੇਣਾ ਕਿੱਦਾਂ ਮੁਰਗੇ ਖਾ ਖਾ ਕੇ ਛਿੱਲਦੇ ਔਰ ਕਿੱਦਾਂ ਬੱਚਿਆਂ ਤੋਂ ਛੋਟਿਆਂ ਛੋਟਿਆਂ ਤੋਂ ਭੀਖ ਮੰਗਵਾਉਂਦੇ ਆ, ਡਿਸ਼ਾਂ ਕਿੱਦਾਂ ਲੱਗੀਆਂ ਨੇ। ਆਹ ਸਾਰਾ ਗਾੜੀ ਔਰ ਦੂਜਾ ਕੰਮ ਸ਼ੁਰੂ ਹੋ ਗਿਆ ਇੱਥੋਂ। ਇਹ ਸਾਰੇ ਉਹ ਲੋਕ ਨੇ ਇੱਥੇ ਜਿਹੜੇ ਬਿਲਕੁਲ ਦੋ ਨੰਬਰੀ ਨੇ, ਜਿਹੜੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਆ ਔਰ ਗਲਤ ਕੰਮ ਕਰਦੇ ਆ। ਔਰ ਇਹਨਾਂ ਲੋਕਾਂ ਨੇ ਇੱਥੇ ਕਬਜ਼ਾ ਕੀਤਾ ਔਰ ਕਰਵਾਇਆ। ਔਰ ਡਿਸ਼ ਵਿਖਾ ਦਿਓ, ਉਹ ਦੂਰ ਜ਼ੂਮ ਕਰਕੇ ਡਿਸ਼ ਵਿਖਾ ਦਿਓ।
ਹੁਣ ਮੈਂ ਤੁਹਾਨੂੰ ਤਾਰ ਵਿਖਾਉਣਾ ਕਿੰਨੀ ਬਰੀਕੀ ਨਾਲ ਚੋਰੀ ਕਰਦੇ ਆ। ਆਹ ਦੇਖੋ, ਇਧਰੋਂ ਆਉਂਦੀ ਤਾਰ, ਆਹ ਬੱਤੀ ਦੀ ਤਾਰ ਆ ਇਹ ਸਾਰੀ। ਆਹ ਵੇਖੋ, ਆਹ ਨਾਲ ਨਾਲ ਆਹ ਵਿਖਾਇਓ, ਆਹ ਸਾਰੀ ਤਾਰ ਜਾ ਰਹੀ ਆ ਔਰ ਆਹ ਜੋੜ ਆ, ਆਹ ਜੋੜ ਨੇ। ਜੇ ਕੋਈ ਬੱਚਾ ਚੰਬੜ ਜੇ, ਜੇ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜੇ, ਕੌਣ ਜ਼ਿੰਮੇਵਾਰ?
ਬੱਚੀ ਪਿੱਛੇ ਦੇ।
ਆਹ ਕੁੰਡੀ ਪਈ ਇੱਕ ਔਰ ਬੱਤੀ ਦੀ ਚੋਰੀ ਜਿੱਥੇ ਹੋਣ ਦੀ ਆ ਉਹ ਵੀ ਵਿਖਾਉਣਾ। ਇਸ ਤੋਂ ਅੱਗੇ ਆਹ ਵੇਖੋ, ਅਮਨ ਫੜ ਕੇ
ਆਹ
ਇਹ
ਆਹ ਤਾਰ ਆ, ਇਹ ਥੱਲਿਓਂ ਦੀ ਪਾਈ ਆ। ਆਹ ਵੇਖੋ ਤੇ ਸੜਕ ਦੇ ਵਿੱਚ ਜਿਹੜਾ ਖਾਲੀ ਥੋੜਾ ਜਿਹਾ ਹੁੰਦਾ ਵਾ ਨਾ ਸੀਮੈਂਟ ਦੀ ਸੜਕ ਤੇ, ਉਹਦੇ ਵਿੱਚ ਤਾਰ ਨੱਪ ਦਿੱਤੀ ਆ। ਆਹ ਵੇਖੋ,
ਆਹ
ਜੋੜ ਵੀ ਹੈਗਾ ਜੀ, ਜੋੜ ਹੈਗਾ।
ਧਿਆਨ ਆਹ ਗਾੜੀ ਆ ਵੇਖੋ, ਇਹ ਜੋੜ ਹੀ ਜੋੜਿਆ ਸਾਰੀਆਂ ਜਗ੍ਹਾ
ਆਹ ਜੋੜੇ ਵਿੱਚ ਆਹ ਜੋੜ ਆ।
ਇਹ ਤਾਂ ਬੱਚੇ ਖੇਡਦੇ।
ਤੇ ਆਇਓ ਗਾੜੀ ਲਿਆਓ। ਆ ਸਾਰੇ ਦਾ ਸਾਰਾ ਆ ਜਾ ਰਹੀ ਹੈ ਇਧਰੋਂ, ਆ ਜਾ ਰਹੀ ਅੱਗੋਂ, ਉਹ ਸਿੱਧੀ ਟਰਾਂਸਫਾਰਮ ਤੇ ਪਈ ਆ। ਔਰ ਇੱਥੇ ਆ ਬੱਚੋ ਕਿੱਥੇ ਆ ਮੁਰਗੇ ਖਾ ਕੇ ਕਿੱਥੇ ਸੁੱਟਦੇ ਖਲ? ਆ ਵੇਖੋ, ਇੱਥੇ ਮੁਰਗੇ ਖਾ ਕੇ ਆ ਖੰਭ ਖੁੰਭ ਖਲ ਖੁੱਲ ਸੁੱਟ ਦਿੰਦੇ ਆ। ਇੰਨੀ ਗੰਦੀ ਸਮੈਲ ਆਉਂਦੀ ਇੱਥੋਂ, ਕੋਈ ਹਿਸਾਬ ਨਹੀਂ। ਆ ਵੇਖੋ ਗੰਦ ਪਾਇਆ ਇਹਨਾਂ ਨੇ। ਔਰ ਇਦਾਂ ਹੀ ਇਹਨਾਂ ਨੇ ਅੰਮ੍ਰਿਤਸਰ ਦੇ ਆਲੇ ਦੁਆਲੇ ਝੁੱਗੀਆਂ ਬਣਾਈਆਂ ਨੇ, ਗਰੋਹ ਨੇ, ਗੈਂਗ ਨੇ ਇਹਨਾਂ ਦੇ, ਔਰ ਉੱਥੇ ਬਹਿ ਕੇ ਛੋਟੇ ਛੋਟੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਨੇ। ਚੰਗੇ ਭਲੇ ਹੱਟੇ ਕੱਟੇ ਲੋਕ ਨੇ ਔਰ ਬੱਚਿਆਂ ਕੋਲ ਭੀਖ ਮੰਗਵਾਉਣ ਘੱਲਦੇ। ਹੁਣ ਆਹ ਵੇਖੋ, ਆਹ ਚੰਗੇ ਬੱਚੇ ਆ। ਬੱਚਿਓ, ਭੀਖ ਮੰਗਣ ਕਿਹੜੇ ਬੱਚੇ ਜਾਂਦੇ ਜਿਹੜੇ? ਆਹ ਸੁਣੋ, ਆਹ ਸਾਰੇ ਬੱਚੇ ਸਕੂਲ 'ਚ ਪੜ੍ਹਦੇ ਆ। ਬੇਟਾ ਕਿੱਥੇ ਪੜ੍ਹਦੇ ਹੋ ਤੁਸੀਂ? ਆ ਡੀਏਵੀ ਪੜ੍ਹਦੇ ਸਕੂਲ 'ਚ। ਇਹਨਾਂ ਦੇ ਮਾਤਾ ਪਿਤਾ ਕਿਰਤ ਕਮਾਈ ਕਰਦੇ, ਮਜ਼ਦੂਰੀ ਕਰਦੇ ਆ
ਨਹੀਂ ਜਾਤੇ ਸਭ
ਸਾਰੇ। ਆ ਪੁੱਛੋ ਬੱਚਿਆਂ ਕੋਲ ਗੱਲ ਇੱਧਰ। ਬੇਟਾ ਦੱਸੋ, ਮੰਗਦੇ?
ਹਾਂਜੀ।
ਆ ਦੱਸੋ, ਇਹ ਕਿੰਨੀਆਂ ਸ਼ਿਕਾਇਤਾਂ ਸਾਡੇ ਕੋਲ ਆ ਗਈਆਂ, ਲੋਕ ਮੰਗਦੇ ਨੇ ਔਰ ਸ਼ਰਮ ਚਾਹੀਦੀ ਇਹਨਾਂ ਲੋਕਾਂ ਨੂੰ।
ਆਜੋ ਫਿਰ ਚੱਲੀਏ।
ਹਰਮਨ ਜੀ, ਆ ਵਿਖਾਇਓ ਗਾੜੀ
ਆਜੋ।
ਆ ਤਾਰ ਤੇ।
ਆਓ ਜੀ, ਆਓ ਅੱਗੇ ਤੁਹਾਨੂੰ ਉਹਨਾਂ ਝੁੱਗੀਆਂ 'ਚ ਲੈ ਕੇ ਜਾਂਦੇ ਆ ਵੀ ਜਿਹੜੇ ਉਦਣ ਦੇ ਨਿਕਲ ਨਹੀਂ ਡਏ ਮੰਗਣ ਵਾਲੇ, ਉਦਣ ਦੇ ਲੋਕੀ ਬੈਠੇ।
ਇਹ ਹਾਲਾਤ ਨੇ ਸਰਕਾਰੀ ਜਗ੍ਹਾ ਜੀ।
ਆਹ ਸਰਕਾਰੀ ਜਗ੍ਹਾ ਵੇਖੋ ਮੰਗ ਕੇ ਬੈਠੇ ਆ, ਸਾਰੀ ਸਰਕਾਰੀ ਜਗ੍ਹਾ।
ਆ ਬੱਤੀ ਦੀਆਂ ਤਾਰਾਂ ਵਿਖਾ।
ਆਹ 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 ਜੇ ਜਿਹੜੀ ਨਜਾਇਜ਼ ਤਾਰ ਉਹਨਾਂ ਨੇ ਪਾਈ ਆ, ਬਿਲਕੁਲ ਬੱਤੀ ਚੋਰੀ ਕਰ ਰਹੇ ਆ ਜਿਹਦੇ ਨਾਲ। ਆਹ।
ਸਾਰੀ ਲਾਈਟ ਸਰਕਾਰ ਦੀ ਸਰਕਾਰ ਦੀ ਲਾਈਟ ਚੋਰੀ ਹੋ ਰਹੀ ਹੈ।
ਸਰਕਾਰੀ ਸਰਕਾਰੀ ਬੱਚੇ।
ਔਰ ਗਾੜੀ ਵਿਖਾਉਂਦੇ ਤੁਹਾਨੂੰ, ਇੱਥੇ ਸਮਰਸੀਬਲ ਲਾਏ ਆ, ਸਭ ਕੁਝ ਕੀਤਾ ਇਹਨਾਂ ਨੇ। ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਆ, ਕੋਈ ਇਹਨਾਂ ਨੂੰ ਪੁੱਛਣ ਵਾਲਾ। ਤੋ ਆਹ ਵੇਖੋ ਤਾਰਾਂ, ਆਹ ਹਾਲਾਤ ਵੇਖੋ ਤਾਰਾਂ ਦੇ ਆਲੇ ਦੁਆਲੇ। ਉਹ ਵੇਖੋ ਡਿਸ਼, ਉਹ ਡਿਸ਼। ਆਹ ਹਾਲਾਤ ਜੇ ਇੱਥੇ ਇਹਨਾਂ ਦੇ। ਆਹ ਵੇਖ ਕੇ ਭੱਜਣ ਡਿਆ। ਵੇਖੋ, ਛੋਟੇ ਛੋਟੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਆ ਇਹ। ਇਹ ਅੰਮ੍ਰਿਤਸਰ ਅਸੀਂ ਕਲੀਨ ਕਰਨਾ, ਬੰਦਿਆਂ ਵਾਂਗੂ ਪਿਆਰ ਨਾਲ ਚੱਲ ਜਾਣਗੇ ਠੀਕ ਹੈ, ਨਹੀਂ ਤੇ ਫਿਰ ਦੂਜੀ ਤਰ੍ਹਾਂ ਕਰਾਂਗੇ ਇਹਨਾਂ ਨੂੰ। ਇਹ ਲੋਕ ਕਬਜ਼ੇ ਕਰ ਕਰਕੇ ਬੈਠੇ ਇੱਥੇ ਸ਼ਹਿਰ ਔਰ ਨਿੱਕੇ ਨਿੱਕੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਆ। ਤੁਸੀਂ ਮੈਂ ਹੁਣੇ ਤੁਹਾਨੂੰ ਦੱਸਦਾ ਕਿੱਥੋਂ ਦੇ ਆ।
गाँव गाँव में किस किस जगह?
कहाँ से हो आप लोग, कहाँ से हो? यूपी से हो आप?
यूपी से हो?
आप कहाँ से हो? मेरी बात सुनो पहले, छोटे छोटे बच्चों से पैसे क्यों मंगवाते हो?
हमारे बच्चे नहीं जाते।
हमारे बच्चे सब
आपके बच्चे वहां से आते देखे मैंने।
नहीं आते हैं, कहीं देख लो, बच्चे हमारे आते हैं।
हमारे बच्चे अच्छे थे, हमारे बच्चे सब चले गए।
कहाँ चले गए?
भाई इधर आना।
कितने कितने दिन से चले गए यहाँ से? दो दिन हो गए। जी, दो दो तीन दिन हो गए, बच्चे चले गए, चले गए सारे। जितने वीडियो बात सुनो, समर्सिबल कहाँ पे है आपका? समर्सिबल कहाँ है?
पानी कहाँ से लेते हो?
कहाँ से लेते हो? कहाँ से?
ਇਹ ਇਹ ਦੱਸਣ ਡਿਆ ਕਿ ਸਾਰੇ गांव चले गए। आयो जरा माड़ा जा। नहीं, वो जो भीख मांगते वो किधर गए?
हम हमारे को यहाँ पर बहुत ही वो पुरानी लेन पे रहते थे, इतने इतने बड़े हो गए आज तो लोग
का जो काम होता है
हाँ।
हम कभी ले
इधर आओ, ਵਿਖਾਓ, ਪੱਖੇ ਵਿਖਾਓ।
अच्छा, नहीं, ये छोड़ के भागे वो।
ना।
हाँ?
ਨਾ ਨਾ, ਦੋ ਦਿਨ ਹੋ ਗਏ ਭੱਜੇ ਆ, ਵੀਡੀਓ ਦੇਖ ਕੇ ਭੱਜੇ।
ਦੋ ਦਿਨ ਹੋ ਗਏ। ਹਾਂਜੀ, ਆਹ ਦੇਖ ਲਓ, ਇਹ ਝੁੱਗੀਆਂ ਖਾਲੀ ਨੇ, ਦੋ ਦਿਨ ਹੋ ਗਏ ਆ ਇੱਥੋਂ ਭੱਜੇ ਨੇ। ਆਹ ਉਹਨਾਂ ਦੀਆਂ ਝੁੱਗੀਆਂ ਸੀ। ਇਹਨਾਂ ਦੇ ਵਿੱਚੋਂ ਇਹ ਝੂਠ ਬੋਲਦੇ ਆ, ਕਈ ਇੱਥੇ ਹੀ ਨੇ ਜਿਹੜੇ ਮੰਗਣ ਵਾਲੇ ਨੇ ਇਹਨਾਂ ਦੇ ਵਿੱਚ ਹੀ ਨੇ।
नहीं बाबू जी, झूठ क्यों बोलेंगे साहेब? हम जाए
नहीं नहीं, का, काम करते हो ना, जो काम करता है उसको कुछ नहीं बोलेंगे।
मुस्ताबाद क्या बाबू जी हमारे को
ਆ ਵੇਖੋ, ਪੱਕੇ ਪਏ, ਸਾਰਾ ਕੁਝ ਪਿਆ ਇਹਨਾਂ ਕੋਲ।
काम ना ना, हम क्यों करें, आप ही हो बाबू जी, आप ही।
हाँ, हाँ, देखो ना, फिर मैं भी। भाई साहब, जो मांगने वाले थे वो कहाँ गए?
ਆ ਜਾਓ, ਆ ਜਾਓ, ਇੱਧਰ ਆਓ, ਦਲੇਰ ਖੜੀ ਹੋ।
हाँ?
ਆਹ ਵੇਖੋ, ਆਹ ਡਿਸ਼ਾਂ ਦੇ
ਹਾਂ, ਆਹ ਵੇਖੋ ਡਿਸ਼ ਲੁਕਾ ਕੇ ਲੁਕਾ ਕੇ ਲੁਕਾ ਕੇ ਡਿਸ਼ ਲਾਈ ਇੱਕ ਉਹ ਜੇ
ਆਹ ਡਿਸ਼ਾਂ ਦੇ ਕਨੈਕਸ਼ਨ ਲੱਗੇ ਆ ਲਗਾ ਕੇ, ਇੱਕ ਉਹ ਲੱਗਾ ਜੇ। ਆਹ ਹਾਲਾਤ ਦੇ ਵੇਖ ਕੇ ਭੱਜ ਗਏ ਇੱਥੋਂ। ਬੱਚਿਆਂ ਤੋਂ ਪੈਸੇ ਮੰਗਵਾਉਂਦੇ ਛੋਟਿਆਂ ਛੋਟਿਆਂ ਤੋਂ, ਤੇ ਇਹਨਾਂ ਨੇ ਕਈ ਬੱਚੇ ਕਹਿੰਦੇ ਦੋ ਦਿਨ ਪਹਿਲਾਂ ਇਹ ਭਜਾਤੇ।
ਭਜਾ।
ਸੋ ਇਹ ਹਾਲਾਤ ਆ ਇੱਥੋਂ ਦੇ। ਅਸੀਂ ਖੁਦ ਵੇਖੇ ਬੱਚੇ ਆਉਂਦੇ, ਇਹ ਵੇਰਕੇ ਬਾਈਪਾਸ ਤੇ ਇੱਧਰ ਉੱਧਰ ਬੱਚੇ ਭੀਖ ਮੰਗ ਰਹੇ ਸੀ, ਕਹਿੰਦੇ ਕਿਸੇ ਨੂੰ ਕਹਿੰਦੇ ਦੁੱਧ ਲੈ ਦਿਓ, ਕਿਸੇ ਨੂੰ ਕੁਛ ਲੈ ਦਿਓ, ਉੱਥੋਂ ਐਨੂੰ ਆਉਂਦੇ ਆ। ਸੋ ਭਾਜੀ ਦੋ ਲਫ਼ਜ਼ ਤੁਸੀਂ ਵੀ ਦੱਸਿਓ ਕੁਛ, ਤੁਸੀਂ ਲਾਗੇ ਰਹਿੰਦੇ ਜੇ, ਆ ਮਾੜਾ ਜਿਹਾ ਜਾਣਕਾਰੀ ਦਿਓ ਇਹਦੇ ਬਾਰੇ ਭਾਜੀ। ਇੱਥੇ
ਸਰ, ਇਹ ਇਹ ਨਵੇਂ ਨਵੇਂ ਹੀ ਇੱਥੇ ਆਏ, ਮਤਲਬ ਕਿਸੇ ਪ੍ਰਧਾਨ ਨੇ ਇਹਨਾਂ ਨੂੰ ਇੱਥੇ ਸ਼ਿਫਟ ਕਰਾ ਦਿੱਤਾ। ਪਹਿਲਾਂ ਸਾਡੇ ਉਹ ਜਿਹੜੇ ਰਹਿੰਦੇ ਸੀ, ਜਿਹੜੇ ਬੱਚੇ ਉਹ ਪੜ੍ਹਦੇ ਸੀ, ਉਹ ਤਾਂ ਮਤਲਬ ਅੱਜ ਤੱਕ ਕੋਈ ਗੱਲਬਾਤ ਨਹੀਂ ਹੋਈ। ਜਦੋਂ ਦੀ ਮਤਲਬ ਇਹ ਵੀ ਪੂਰੀ ਆ ਕੇ ਬੈਠੇ ਹੋਏ ਆ ਨਾ ਜੀ, ਉਦੋਂ ਬਾਅਦ ਸਾਡੇ ਵੀ ਇੱਥੇ ਕਾਫੀ ਚੋਰੀਆਂ ਹੋ ਚੁੱਕੀਆਂ ਹੋਈਆਂ। ਅਸੀਂ ਦੋ ਤਿੰਨ ਚੋਰ ਫੜੇ ਵੀ ਹੈਗੇ।
ਇੱਥੇ ਚੋਰੀਆਂ। ਔਰ ਉਹ ਵੇਖੋ, ਉਹ ਜ਼ੂਮ ਕਰਿਓ, ਉਹ ਸੜਕ ਤੋਂ ਦੋ ਬੱਚੇ ਆਉਣ ਡੇ ਆ, ਉਹ ਵੇਖੋ ਉੱਪਰੋਂ, ਤੇ ਮੰਨਦੇ ਨਹੀਂ ਸੀ ਨਾ, ਉਹ ਦੋ ਬੱਚੇ ਆਉਣ ਡੇ ਆ। ਇਹ ਬੱਚੇ ਸੜਕ ਤੇ ਪਹਿਲਾਂ ਪੈਸੇ ਮੰਗ ਰਹੇ ਸੀਗੇ। ਉਹ ਵੇਖੋ, ਉਹ ਜ਼ੂਮ ਕਰਕੇ ਵਿਖਾ ਦਿਓ। ਇਹ ਸੱਚਾਈ ਸਾਹਮਣੇ ਆ ਗਈ ਆ, ਇਹ ਲੋਕ ਜੋ ਮਰਜ਼ੀ ਝੂਠ ਬੋਲਣ। ਸੋ ਆ ਹਰਮਨ ਜੀ, ਆ ਵਿਖਾਓ ਪੱਖੇ ਲਗਾ ਆ, ਵੇਖੋ ਕੀ ਕੁਛ ਆ ਤਾਰਾਂ।
ਹਾਂਜੀ ਹਾਂਜੀ, ਆ ਆ ਵੇਖੋ, ਇਹਨਾਂ ਨੇ ਜਾਨਵਰ ਰੱਖੇ ਤੇ ਆ ਮੋਟਰਸਾਈਕਲ ਆ ਵੇਖੋ, ਆ ਵੇਖੋ, ਇੱਕ ਸਕੂਟਰੀ ਲੱਗੀ ਇੱਥੇ ਅੰਦਰ, ਪੱਖੇ ਇੱਥੇ ਨੇ।
ਆ ਮੋਟਰਸਾਈਕਲ ਵਿਖਾਓ ਇਹਨਾਂ ਦੇ, ਉੱਧਰ ਮੋਟਰਸਾਈਕਲ ਤੇ ਹੈਗੇ।
ਤੇ ਤੁਸੀਂ ਇਹਨਾਂ ਦੇ ਹਾਲਾਤ ਵੇਖ ਕੇ ਕਹਿ ਸਕਦੇ ਕਿ ਇਹ ਕੰਮ ਕਰਨ ਵਾਲੇ ਆ? ਇਹਨਾਂ ਦੇ ਹਾਲਾਤ ਵੇਖ ਕੇ ਕਹਿ ਸਕਦੇ ਕਿ ਤੁਸੀਂ ਇਹ ਕੰਮ ਕਰਨ ਵਾਲੇ ਹੋ? ਕੰਮ ਕਰਦੇ ਸਾਰੇ?
हाँ, नींबू मिर्ची भी लगाते हैं।
कहाँ पे काम करते हो? कहाँ है नींबू मिर्ची? दिखाओ जरा।
शनिवार शनिवार का बांधते हैं।
कहाँ है नींबू मिर्ची?
ਆ ਜਾ ਦੇਖੋ ਮੋਟਰਸਾਈਕਲ ਵੇਖੋ, ਆ ਮੋਟਰਸਾਈਕਲ ਵੇਖੋ,
हैं? ਆ ਆ ਆ ਝੂਠ ਵੇਖੋ ਨਾ ਨਿੰਬੂ।
ਆ ਵੇਖੋ ਨਿੰਬੂ ਮਿਰਚਾਂ ਇਹਨਾਂ ਦੇ ਕਿਹੜੇ ਵਿਕਦੇ।
ਓ ਯਾਰ,
ਆ ਲਓ
ਓਏ ਇਹ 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 ਕਿੰਨੇ ਨਿੰਬੂ ਮਿਰਚੀ ਵੇਚਦੇ ਹੋ?
हाँ, बस बस यही
ਓ ਯਾਰ, ਆ ਮੋਟਰਸਾਈਕਲ ਵੇਖੋ, ਅੰਮ੍ਰਿਤਸਰ ਨੰਬਰ ਦਾ ਮੋਟਰਸਾਈਕਲ ਜੀ।
ਸ਼ਨੀ ਮਹਾਰਾਜ ਵਾਲੇ। ਆ ਦੱਸੋ ਇੱਕ ਮਿੰਟ ਇੱਧਰ ਕਰਿਓ ਮਾੜਾ ਜਿਹਾ, ਆ ਵਿਖਾਏ, ਆ ਇੱਧਰ ਕਰਿਓ।
ਆ ਆਂਦਾ ਆਂਦਾ ਆ ਵੇਚਦੇ ਅਸੀਂ।
ਆ ਕਹਿੰਦਾ ਨਿੰਬੂ ਇੱਥੇ ਵੇਚਦੇ ਆ ਤੇ ਵੇਖੋ ਮੇਰੇ ਹਿਸਾਬ ਨਾਲ ਪਤਾ ਨਹੀਂ ਮਹੀਨੇ ਤੋਂ ਆ ਲਓ ਪੁਰਾਣੇ
ਆ ਵੇ, ਆ ਵੇ, ਲੈ ਆਈ ਇੱਕ ਪੁਰਾਣੇ ਵੀ ਲੈ ਆਂਦੇ
ਇਹ ਤਾਜੇ।
यही लगाते हैं।
ਨਿੰਬੂ ਮਿਰਚੀ। ਤੁਸੀਂ ਤੁਹਾਨੂੰ ਪਤਾ ਵੀ ਉਹ ਨਿੰਬੂ ਮਿਰਚੀ ਵਾਲੇ ਜਿਹੜੇ ਮੰਗਣ ਵਾਲੇ ਹੁੰਦੇ ਨਾ, ਉਹਨਾਂ ਤੋਂ ਹੁੰਦੇ ਨਿੰਬੂ।
ਇੱਕ ਮਿੰਟ, ਆ ਵੇਖਿਓ, ਉਹ ਬੱਚੇ ਆਪ, वो बच्चे आप,
वो बच्चे आपके
वो वो ऊपर है जो। मैं अभी वहां से आपको वीडियो दे देता हूँ, जो बच्चे आपके वहां पे दूध मांग रहे थे, पैसे मांग रहे थे।
नहीं अंकल,
मैं मैं वीडियो पैसे,
मैं अभी अभी पुलिस आ जाएगी फिर, सच बता दो, नहीं तो कुछ नहीं बोलेंगे। ਦੇਖੋ, ਕੰਮ ਕਰਨ ਵਾਲੇ ਤੁਹਾਨੂੰ ਵਿਖਾਏ ਪਰਲੇ ਬੰਨੇ, ਜਿਹੜੇ ਪੜ੍ਹਦੇ ਸਕੂਲਾਂ ਦੇ ਵਿੱਚ, ਇਹਨਾਂ ਦੇ ਹਾਲ ਵੇਖ ਲਓ।
आप सच बोलो, कोई बात नहीं। तो अगर आप रोकोगे आगे से भीख मांगने तो नहीं, ठीक है, मेरी बात सुनो।
ਇਹ ਪੜ੍ਹਨ ਵਾਲੇ ਲੱਗਦੇ ਤੁਹਾਨੂੰ ਕਿਤੋਂ ਵੀ? ਪੜ੍ਹਨ ਵਾਲੇ ਲੱਗਦੇ ਆ ਕਿਤੋਂ?
ਅਗਰ ਇਹ ਕਹਿੰਦੇ ਆ, ਇਹ ਮੰਨੇ ਆ, ਕਹਿੰਦੇ ਅਗਰ ਜੇ ਤੁਹਾਡੇ ਬੱਚੇ ਗਾਂਹ ਤੋਂ ਭੀਖ ਮੰਗਣਗੇ ਕਾਰਵਾਈ ਹੋਏਗੀ।
ਫੜ ਲਓ ਜੀ, ਫੜ ਲਓ,
पहले आगे
लास्ट मौका दे दें, नहीं
ਫੜ ਲਓ ਜੀ।
नहीं नहीं, लास्ट मौका दे दे तुमको, आगे से भीख नहीं
नहीं, लास्ट मौका दे दें आपको, आगे से भीख नहीं मांगोगे।
नहीं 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 महाराज, नहीं
मांगोगे।
ये ये
पहले मांगे, पहले मांगते थे ना।
नहीं नहीं महाराज, नींबू मिर्च लगाते थे बस।
अभी पहले नहीं, मेरी बात सुनो, पहले इन्होंने बोला मैं अभी बच्चे लाऊं पकड़ के वहां से ऊपर से
अभी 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 तुम बोल रहे हो।
कौन सा?
वो बच्चे क्या करें, दूध मांग रहे हैं वहां से।
जो मांग रहे थे।
हाँ, दूध मांग रहे हो।
बात मेरी बात सुनो,
दो हाथ पकड़ के लाओ बच्चे को।
नहीं बाबा।
वो किसके बच्चे हैं?
ਦੱਸੋ ਆ ਕਿਹੜੇ ਆ, ਦੱਸੋ ਮੈਨੂੰ।
अब पता नहीं, पूछ लो कि महाराज डेरे वालों से।
मैं बुलाए
ਕਿਹੜੇ ਮਤਲਬ ਨਿੰਬੂ ਵੇਚਣ ਨਾਲ ਕਿਹੜੇ ਮੋਟਰਸਾਈਕਲ ਲੈ ਲਈਦੇ ਏਡੇ ਏਡੇ ਆ, ਡੇਢ ਡੇਢ ਲੱਖ ਦੇ, ਲੱਖ ਲੱਖ ਦੇ।
ਨਾਲੇ
बात कराए जा रहे हैं।
ਚਲੋ ਆ ਜਾਓ।
ਦੇਖੋ ਅੰਮ੍ਰਿਤਸਰ ਵਾਸੀਓ, ਜਿਹੜੇ ਕੀ ਕਰਦੇ ਦੁਕਾਨਦਾਰ ਕਈ ਕਿ ਇਹਨਾਂ ਕੋ ਚੀਜ਼ਾਂ ਜਿਹੜੇ ਲੈ ਲੈਂਦੇ ਆ ਨਾ, ਜਿਵੇਂ ਕੋਈ ਚੀਜ਼ ਮੰਗ ਲੈਂਦੇ ਵੀ ਸਾਨੂੰ ਦੁੱਧ ਲੈ ਦਿਓ, ਸਾਨੂੰ ਸੌਦਾ ਲੈ ਦਿਓ, ਕੁਛ ਲੈ ਦਿਓ, ਉਹ ਦੁਬਾਰਾ ਅੱਧੇ ਰੇਟ ਤੇ ਦੁਕਾਨਦਾਰ ਖਰੀਦ ਲੈਂਦੇ ਆ।
सही सर, आपने बोला।
ਸੋ ਇਹ ਦੁਕਾਨਦਾਰਾਂ ਨੂੰ ਵੀ ਚਾਹੀਦਾ ਕਿ ਇਹ ਕੰਮ ਨਾ ਕਰਨ।
बच्चन को जो बच्चन को ਫੜ लो, वो बच्चन को सीधा माँ पिता को बुला लो।
हाँ हाँ
ठीक है, तो इतना प्रॉमिस कर दो कि आगे से कोई यहाँ से भीख नहीं मांगेगा,
हाँ सीधा। हाँ हाँ, बस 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 बस।
माता आगे से मांगोगे नहीं?
ठीक है? ये अमृतसर है, नहीं नहीं, मेरी बात सुनो,
नहीं ये बात ये सब यहाँ पे नहीं होगा, खत्म है, खड़ो यहाँ खड़ा हो जाता है, ठीक है।
ए, तो सुन, वो सही कहा थे, वो सही कहा थे। हाँ तो सही कहा थे ये।
मेरी बात सुन लो।
हाँ हाँ
ये बोल रहे हैं अगर आगे से कोई भीख मांगेगा तो उस पे कार्रवाई करवा देना, इस बार एक मौका दे दो।
हाँ, बस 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 बस। अब उसी गलती नहीं जाएंगे कोई।
अब अब नहीं मांगेगा,
नहीं ना, हाँ, हाँ,
हाँ, बस एक एक बार बोल दिया, आगे से नहीं।
एक बार बोल दिया,
ये अमृतसर, मेरी बात सुन लो, ये गुरुओं की भूमि है,
हाँ,
हाँ,
यहाँ पे कोई भीख नहीं मांगे।
यहाँ पे भीख नहीं मांगने देना, चाहे जो मर्जी हो जाए।
सही है सर, सही है,
खाने को चाहिए, बच्चों को पढ़ाना है,
खाने को चाहिए, हमारे गुरुद्वारे हैं, दरबार साहब है, कितना
हाँ हाँ, दरबार से आया है।
बच्चों को पढ़ाना है।
पाँच से छह लाख बंदे खाते हैं, उधर से जाके रोटी खाओ,
बड़ा बड़ा बड़ा। हाँ, कहाँ
अगर मेरी बात सुनो, अगर बच्चों को पढ़ाना है, मेरी बात सुन लो, अगर छोटे बच्चों को पढ़ाना है तो बड़ा स्कूल में डालो, कोई पैसा नहीं लगेगा,
उधर से जाके लंगर खा लो, खा लो।
हाँ सही है सर।
हॉस्पिटल से फ्री इलाज करा सकते हैं, मगर ये काम नहीं करना ऐसे,
नहीं नहीं सर, अब नहीं, अब नहीं करेंगे सर।
बाबूजी,
ठीक है?
अब नहीं करोगे?
इन्होंने बोल दिया अभी आगे से नहीं करेंगे,
नहीं नहीं,
आगे से कहीं नहीं जाएंगे बाबू।
नहीं, सी, सी, बात बोलो, सीधा बताओ, सीधा बताओ, इधर दलेर
वो कहते
क्या मांगा
आगे से नहीं करेंगे।
खुलवाया ना अभी, पहले मांगी,
कौन?
पहले मांगते थे बाबूजी,
अब आ, आ देखो,
हाँ सुन लो, ये सुन लो,
पहले मांगते थे बाबूजी। आपका जब सामने वीडियो जब देखते खुशी हुई तब क्या करिए।
सही बात क्या बोला?
ये सही बोल रहा है,
पहले जाते थे बाबा, अब कोई नहीं जाते, सब दो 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 इतवार से सब।
हाँ, अब इतनी इतनी बात है, इतनी बात है, भीख नहीं मांगोगे ना।
इतनी बात है, मेरी बात सुन लो, इतनी पहले इधर ਇਹ ਪਹਿਲਾਂ ਭੀਖ ਮੰਗਦੇ ਸੀ,
हाँ, एक सभी को इधर खड़ा करो, इधर खड़ा करो,
हाँ,
ਦੇਖਿਆ ਨਾ
हाँ,
इधर खड़ा करो, सभी इधर आ जाओ, सभी इधर आ जाओ, इधर आ जाओ।
हाँ, हाँ।
के बच्चे वही अपनी पकड़ा जाई
तो कहा था नहीं जाने देना।
आके मौका दे रहे हैं आपको। हाँ सरदार जी
अब नहीं
ਜੇ ਇਹ ਅੱਗੇ ਤੋਂ ਕਹਿੰਦੇ ਵੀ ਅਸੀਂ ਭੀਖ ਨਹੀਂ ਮੰਗਾਂਗੇ, ਪਹਿਲਾਂ ਮੰਗਦੇ ਸੀ, ਕਹਿੰਦੇ
अब
हाँ हाँ, नहीं मांग।
ਹੁਣ ਨਹੀਂ, ਹੁਣ ਨਹੀਂ ਮੰਗਣਗੇ। ਇਹਨੇ ਗਲਤੀ ਮੰਨ ਲਈ ਆ, ਆ ਲੜਕੇ ਨੇ ਵੀ ਕਹਿਤਾ ਵਾ ਵੀ ਅਸੀਂ ਅੱਗੇ ਤੋਂ
हाँ
बोल दे, थोड़ा सा बोल दे।
अब आगे से नहीं जाएंगे बाबू जी, पहले जाते थे, अब आगे से नहीं जाएंगे, आगे से पड़ा है।
बाबू जी छोटे छोटे बच्चे थे ना, वो मांगते थे पर बड्डे नहीं मांगते थे।
नींबू मिर्च
हाँ
बच्चों को मांगने के लिए
लगाने जाते थे बाबू जी।
हाँ हाँ, अब नहीं, अब नहीं जाएंगे, अब नहीं जाएंगे।
भेजना भी नहीं, कानूनन अपराध है। तो मेरी बात सुनो, कानूनन अपराध है, आगे से भेजना
हाँ सही है, सही है सर, अब नहीं जाएंगे।
नहीं भेजेंगे सर।
सुनो।
पहले
नहीं, पहले
ये कुछ
मांगते थे।
पहले जाते थे।
चलो चलो, पहले पहले मांगते थे, आप जब से ये हलचल मचा हुआ तब से, हाँ, तीन दिन से हलचल मचा हुआ, अब कोई बंदे नहीं
आप बताओ, आप बताओ, बताओ। दो दिन से, तीन दिन से। हाँ हाँ,
सही है सर।
जाते ना कोई बच्चे साथ।
नहीं जाते।
ਦੇਖੋ, ਇੱਕ ਮਿੰਟ, ਇੱਕ ਮਿੰਟ।
हाँ, सुन।
ਇਹ ਕਹਿੰਦੇ ਜੀ ਜਿਹੜੀ ਤੁਸੀਂ ਮੁਹਿੰਮ ਚਲਾਈ ਸੀ, ਜਿਹੜੀ ਹਲਚਲ ਚੱਲੀ ਆ ਪੰਜਾਬ ਸਰਕਾਰ ਨੇ, ਪੂਰਾ ਪੰਜਾਬ 'ਚ ਚੱਲ ਰਹੀ ਆ,
हाँ, सही है सर।
मांगने
ਹੁਣ ਨਹੀਂ ਭੀਖ ਕਹਿੰਦੇ ਮੰਗਾਂਗੇ, ਹੁਣ ਅਸੀਂ ਕੰਮ ਕਰਾਂਗੇ।
अब नहीं जाएंगे सर।
ਠੀਕ ਹੈ, ਇਹ ਕਹਿੰਦੇ ਦੋ ਤਿੰਨ ਦਿਨ ਤੋਂ ਜਿਹੜਾ ਅਸੀਂ ਕੀਤਾ ਜੋ ਕੀਤਾ, ਹੁਣ ਨਹੀਂ ਕਰਾਂਗੇ।
हाँ, हो गया जो हो गया।
वो पहले जाते थे, अब जैसे उन्होंने कहा जैसे
हो गया।
हम तो करते हैं।
जाते अब नहीं जाने देंगे।
ਚਲੋ ਆਓ।
नहीं, ਹੁਣ देखो, एक बार बोल दो दोबारा से भी, पहले मांगते थे हैं?
हाँ। नहीं नहीं महाराज, अब नहीं जाएंगे।
ਠੀਕ ਹੈ।
हाँ, अब नहीं जाएंगे सर।
बोल दो अब कि फिर हम उधर रिपोर्ट दें।
हाँ, नहीं जाएंगे सरदार जी, नहीं जाएंगे, नहीं जाएंगे।
ਆ ਜਾਓ ਬਸ।
कि, कितने दिन पहले मांगते थे?
ये नहीं, ये दो दिन, दो दिन, दो दिन।
दो दिन पहले मांगते थे, अब दो दिन पहले मांगते थे ना?
हाँ, अब मैं बता दिए, मैं यहाँ नहीं था, मैं यहाँ से जम्मू से आया था सर।
हाँ, से आया।
हाँ,
जम्मू से कारोबार करता है ये।
ना ना बाबू जी।
मैं कबाड़ का काम करता था सर,
हाँ, अभी
ਇਹ ਕਾਰੋਬਾਰੀ ਹੈ।
हाँ, वही कारोबारी।
कबाड़ का काम।
ਦੇਖੋ।
हाँ।
ठीक है, चलो आ जाओ, ठीक है, कोई बात नहीं।